ਦੇਖੋ ਅਸਲ 'ਚ ਬੜੀ ਹੈਰਾਨੀ ਹੈ ਕਿ ਆਮ ਆਦਮੀ ਦੇ ਸਰਕਾਰ ਕਹਾਉਣ ਵਾਲੇ ਔਰ ਉਹਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਲੋਕਾਂ ਤੇ ਬੋਝ ਪਾਉਣਾ ਸ਼ੁਰੂ ਕਰ ਦਿੱਤਾ ਹੈ। ਜਰਨਜੀਤ ਸਿੰਘ ਚੰਨੀ ਵੱਲੋਂ ਜਿਹੜੀ 7 ਕਿਲੋਵਾਟ ਦੇ ਬਿਜਲੀ ਦੇ ਲੋੜ ਵਾਲੇ ਪਰਿਵਾਰਾਂ ਨੂੰ ਸਹੂਲਤ ਦਿੱਤੀ ਗਈ ਸੀ ਕਿ 3 ਰੁਪਏ ਪ੍ਰਤੀ ਯੂਨਿਟ ਸਬਸਿਡੀ ਦਿੱਤੀ ਗਈ ਸੀ ਉਹ ਅੱਜ ਖਤਮ ਕਰਤੀ ਹੈ। ਔਰ ਹਰਪਾਲ ਚੀਮਾ ਜਿਹੜੇ ਵਿੱਤ ਮੰਤਰੀ ਬੜੀ ਉੱਚੀ ਆਵਾਜ਼ ਵਿੱਚ ਕਹਿ ਰਹੇ ਕਿ 1800 ਕਰੋੜ ਰੁਪਏ ਸਾਨੂੰ ਪੈਦਾ ਹੋਣਾਂ ਇਹਦਾ ਮਤਲਬ 1800 ਕਰੋੜ ਦਾ ਫਾਇਦਾ ਸਰਕਾਰ ਨੂੰ ਨਹੀਂ ਹੋਣਾ ਸਰਕਾਰ ਲੋਕਾਂ ਦੇ ਬੋਝ ਪਾ ਰਹੀ ਹੈ। ਔਰ ਨਾਲ ਦੀ ਨਾਲ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਧਾ ਦਿੱਤੀ। ਦੱਸੋ ਸਰਕਾਰ ਨੇ ਕੰਮ ਕਿਹੜਾ ਕੀਤਾ ਹੈ? ਹਜ਼ਾਰਾਂ ਕਰੋੜ ਰੁਪਈਆ ਸਰਕਾਰ ਐਡਵਰਟਾਈਜ਼ਮੈਂਟ ਤੇ ਫੂਕ ਰਹੀ ਹੈ। ਸੋ ਇਹਨਾਂ ਹਾਲਾਤਾਂ ਵਿੱਚ ਆਮ ਲੋਕਾਂ ਦੇ ਬੋਝ ਪਾ ਕੇ ਸਰਕਾਰ ਕੀ ਸਾਬਤ ਕਰਨਾ ਚਾਹੁੰਦੀ ਹੈ? ਕਿੰਦਾ ਕਿਹੜਾ ਅੱਜ ਤੋਂ ਟੈਕ ਕਰ ਰਹੇ ਆ ਕਿਹੜੀਆਂ ਚੀਜ਼ਾਂ ਲੱਗਦੇ ਬੈਟ ਕਰਦੇ ਆ। ਦੇਖੋ ਅਸਲ 'ਚ ਬੜੀ ਹੈਰਾਨਗੀ ਹੈ ਕਿ ਆਮ ਆਦਮੀ ਦੀ ਸਰਕਾਰ ਕਹੌਣ ਵਾਲੇ ਔਰ ਉਹ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਲੋਕਾਂ ਤੇ ਬੋਝ ਪਾਉਣਾ ਸ਼ੁਰੂ ਕਰ ਦਿੱਤਾ ਹੈ ਸਾਡੀ ਨਿੰਦਿਆ ਕਰਦੇ ਸੀ ਕਹਿੰਦੇ ਸਰਕਾਰ ਦੀ ਕਾਰਗੁਜ਼ਾਰੀ ਘਟਿਆ ਮਾੜੀ ਹੈ ਔਰ ਚਰਨਜੀਤ ਸਿੰਘ ਚੰਨੀ ਬਲਦੋ ਜਿਹੜੀ 7 ਕਿਲੋਵਾਟ ਦੇ ਬਿਜਲੀ ਦੇ ਲੋਡ ਵਾਲੇ ਪਰਿਵਾਰਾਂ ਨੂੰ ਸਹੂਲਤ ਦਿੱਤੀ ਗਈ ਸੀ ਕਿ 3 ਰੁਪਏ ਪ੍ਰਤੀ ਯੂਨਿਟ ਸਬਸਿਡੀ ਦਿੱਤੀ ਗਈ ਸੀ ਉਹ ਅੱਜ ਖਤਮ ਕਰਦੀ ਹੈ ਔਰ ਹਰਪਾਲ ਚੀਮਾ ਜਿਹੜੇ ਵਿੱਤ ਮੰਤਰੀ ਬੜੀ ਉੱਚੀ ਆਵਾਜ਼ ਵਿੱਚ ਕਹਿ ਰਹੇ ਕਿ 1800 ਕਰੋੜ ਰੁਪਏ ਸਾਨੂੰ ਫਾਇਦਾ ਹੋਣਾ ਇਹਦਾ ਮਤਲਬ 1800 ਕਰੋੜ ਦਾ ਫਾਇਦਾ ਸਰਕਾਰ ਨੂੰ ਨਹੀਂ ਹੋਣਾ ਸਰਕਾਰ ਲੋਕਾਂ ਦੇ ਬੋਝ ਪਾ ਰਹੀ ਹੈ ਔਰ ਨਾਲ ਦੀ ਨਾਲ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਧਾ ਦਿੱਤੀਆਂ ਦੱਸੋ ਸਰਕਾਰ ਨੇ ਕੰਮ ਕਿਹੜਾ ਕੀਤਾ ਹੈ ਸਰਕਾਰ ਨੇ ਸਿਰਫ ਤੇ ਸਿਰਫ ਆਪਣੀਆਂ ਨਲਕੀਆਂ ਕਰਕੇ 5-6000 ਕਰੋੜ ਰੁਪਇਆ ਆਰਡੀਐਫ ਦਾ ਘਵਾਲਿਆ ਹਜ਼ਾਰਾਂ ਸੈਕੜੇ ਹਜ਼ਾਰਾਂ ਕਰੋੜ ਰੁਪਇਆ ਸਿਹਤ ਵਿਭਾਗ ਦਾ ਆਮ ਆਦਮੀ ਕਲੀਨਿਕ ਬਣ ਕੇ ਬਣਾ ਕੇ ਘਵਾਲਿਆ ਹਜ਼ਾਰਾਂ ਕਰੋੜ ਰੁਪਇਆ ਸਰਕਾਰ ਐਡਵਰਟਾਈਜ਼ਮੈਂਟ ਤੇ ਫੂਕ ਰਹੀ ਹੈ ਸੋ ਇਹਨਾਂ ਹਾਲਾਤਾਂ ਵਿੱਚ ਆਮ ਲੋਕਾਂ ਦੇ ਬੋਝ ਪਾ ਕੇ ਸਰਕਾਰ ਕੀ ਸਾਬਤ ਕਰਨਾ ਚਾਹੁੰਦੀ ਹੈ ਔਰ ਕਿੱਡੀ ਵੇਖੋ ਸ਼ਰਮਸਾਰ ਗੱਲ ਆ ਔਰ ਅਫਸੋਸ ਦੀ ਗੱਲ ਹੈ ਕਿ ਵਿਧਾਨ ਸਭਾ ਸੈਸ਼ਨ ਬੰਦ ਹੋਣ ਤੋਂ ਅਗਲੇ ਦਿਨ ਸਪੈਸ਼ਲ ਮੀਟਿੰਗ ਕਨਵੀਨ ਕਰਕੇ ਲੋਗਾਂ ਨੂੰ ਆਸ ਸੀ ਕਿ ਸ਼ਾਇਦ ਪੰਜਾਬ ਸਰਕਾਰ ਇੱਥੇ ਪੰਚਾਇਤ ਦੀਆਂ ਚੋਣਾਂ ਦਾ ਐਲਾਨ ਕਰੇਗੀ ਪਰ ਇਹਨਾਂ ਨੇ ਸਿਰਫ ਉਹ ਸਬਸਿਡੀਆਂ ਖਤਮ ਕਰਨ ਵਾਸਤੇ ਮੀਟਿੰਗ ਕੀਤੀ ਜੋ ਕਿ ਬਹੁਤ ਮਾੜੀ ਗੱਲ ਹੈ ਅਸੀਂ ਇਸ ਗੱਲ ਦੀ ਨਿਖੇਦੀ ਕਰਦੇ ਹਾਂ ਕਾਂਗਰਸ ਹਾਈ ਕਮਾਂਡ ਦੇ ਆਦੇਸ਼ਾਂ ਤੇ ਅਸੀਂ ਸਿੰਬੋਲਿਕ ਤੌਰ ਤੇ ਆਪਣਾ ਆਪਣਾ ਪ੍ਰੋਟੈਸਟ ਦਰਜ ਕਰਾਉਣ ਵਾਸਤੇ ਅੱਜ ਇੱਥੇ ਪੁਤਲਾ ਵੀ ਸਾੜਾਂਗੇ ਪ੍ਰੋਟੈਸਟ ਵੀ ਕਰਾਂਗੇ ਡੀਸੀ ਸਾਊਂਡ ਮੈਮੋਰੰਡਮ ਵੀ ਦੇਾਂਗੇ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਗੱਲਾਂ ਕੋ ਫਾਇਦੇ ਵਾਲੀ ਆ ਨਹੀਂ ਸਰਕਾਰ ਆਪਣੇ ਫੈਸਲੇ ਵਾਪਸ ਲਵੇ ਜਿਹੜੀ ਸਬਸਿਡੀ ਚਰਨਜੀਤ ਸਿੰਘ ਚੰਨੀ ਨੇ ਸ਼ੁਰੂ ਕੀਤੀ ਸੀ ਉਹ ਦੇਣੀ ਲਾਗੂ ਕਰਿਓ ਔਰ ਪਟਰੋਲ ਦੇ ਡੀਜ਼ਲ ਦਾ ਕਿਉਂਕਿ ਆਉਣ ਵਾਲੇ ਸਮੇਂ 'ਚ ਝੋਨੇ ਦੀ ਕਟਾਈ ਦਾ ਸੀਜ਼ਨ ਆ ਰਿਹਾ ਬਹੁਤ ਵੱਡੇ ਪੱਧਰ ਤੇ ਡੀਜ਼ਲ ਦੀ ਖਪਤ ਹੋਣੀ ਹੈ ਇਹ ਜਿਹੜੀ ਵਾਅਦਾ ਕੀਤਾ ਵੈਟ ਵਾਅਦਾ ਕੀਤਾ ਬੰਦ ਵਾਪਸ ਲਿਆ ਜਾ